ਮੈਂ ਐਨਡੀਆਰਐਫ ਦੀ ਟੀਮ ਆਈ ਸੀ ਨਾਲ ਸਾਡੇ।
ਆਉਣਾ ਨਹੀਂ ਚਾਹੁੰਦੇ ਇਹ ਇਹ ਆਉਣਾ ਨਹੀਂ ਚਾਹੁੰਦੇ।
ਇਹ ਨਹੀਂ ਹੁਣ ਇਹਦੇ ਚੋਰੀ ਦਾ ਡਰ ਆ। ਮੁੜ ਕੇ ਜਦੋਂ ਡੇਰੇ
ਬਹੁਤ
ਬਾਬਾ ਜੀ
ਖਾਲੀ ਹੋ ਜਾਂਦੇ ਆ ਨਾ।
ਬੰਦੇ।
ਚੱਲ ਪਾਓ।
ਆ ਜਾਓ ਜਥੇਦਾਰ ਜੀ।
ਆਜੋ ਬਿਠਾ ਲਾਂਗੇ ਇਹਨਾਂ ਨੂੰ।
ਚੱਲ ਪਾਓ।
ਆ ਜਾਓ ਮਗਰ ਆ ਜਾਓ।
ਹਾਂਜੀ ਹਾਂਜੀ।
ਮੈਂ ਤਾਂ ਤੁਹਾਡੇ ਦਰਸ਼ਨਾਂ ਨੂੰ ਲੋਚਣ ਡਿਆ
ਨਹੀਂ ਤਾਂ ਤੁਸੀਂ ਚੱਲ ਪਾਓ। ਨਹੀਂ ਨਹੀਂ ਪਲੀਜ਼
ਡੀਸੀ ਸਾਹਿਬ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ।
ਓਹੋ ਮੈਂ ਮੈਂ
ਸੱਚੀ ਗੱਲ ਜੇ। ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ ਆਪਣੇ ਬੱਚਿਆਂ ਨੂੰ ਦੱਸਣ ਡਿਆ ਵੀ ਆਹ ਵੇਖੋ।
ਅੱਛਾ ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ। ਤੁਸੀਂ ਚੱਲ ਪਾਓ ਤੁਹਾਡੇ ਜ਼ਮਾਨ ਨੂੰ ਕੁਝ ਨਹੀਂ ਹੁੰਦਾ।
ਨਹੀਂ ਪਤਾ ਕੀ ਬੇਟਾ ਸਾਡੇ ਇੱਥੇ ਨਾ ਮੈਂ ਥੋੜਾ ਜਾਣਾ ਪਿੱਛੇ ਫੇਰ ਵਾਪਸ ਆਉਣਾ ਆ।
ਕਿਉਂ?
ਇੱਥੇ ਸਾਨੂੰ ਘਰੇ ਆਉਣਾ ਜ਼ਰੂਰੀ ਆ।
ਆ-
ਚੋਰ ਬੜੇ ਨੇ। ਸਮਾਨ ਬੜਾ ਪਿਆ ਉੱਪਰ
ਥੋੜਾ ਜਾਂਦੇ ਹੁੰਦੀ ਜ਼ਿਆਦਾ
ਇਹ-
ਐਸਾ ਜੀ
ਆਹ ਉਹਨਾਂ ਆ ਜਾਣਾ।
ਨਹੀਂ ਅ, ਕੋਈ ਲੇਡੀਜ਼ ਹੈਗੀ ਆ ਵਿੱਚ
ਉਧਰੋਂ ਵੀ ਆ ਜਾਂਦੇ
ਹੈਗੇ ਆ
ਲੇਡੀਜ਼ ਨੂੰ ਤਾਂ ਭੇਜ ਦਿਓ।
ਨਹੀਂ ਉਹਨਾਂ ਜਾਣਾ ਨਹੀਂ
ਜੇ
ਨਹੀਂ ਤੇ ਆਪਾਂ ਕਹਾਂਗੇ ਤਾਂ ਚੱਲ ਜਾਣਗੇ। ਲੇਡੀਜ਼ ਨੂੰ ਤਾਂ ਭੇਜ ਹੀ ਦਿਓ।
ਮੈਂ ਕਿਹਾ ਕੋਈ ਜ਼ਰੂਰਤ ਨਹੀਂ ਕੋਈ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਇੰਨੇ ਡੇਰਿਆਂ ਤੇ ਵੀ ਹੈਗੇ ਨੇ।
ਕਿੰਨੇ ਲੋਕ ਹੈਗੇ ਉੱਥੇ?
ਥੋੜੇ ਥੋੜੇ ਲੋਕ ਨੇ ਥੋੜੇ ਸਿਰਫ ਰਾਖੀ ਵਾਸਤੇ ਨੇ ਸਾਡੇ ਇੱਕ ਇੱਕ ਦੋ ਜੀ ਬੈਠੇ ਨੇ ਇੱਥੇ ਅਮਲੀ ਬਹੁਤ ਨੇ ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਜਾ ਸਾਡੇ ਇਹ ਪਾਣੀ ਦਾ ਵੀ ਹੈਗਾ ਜੀ।
ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ ਇਹ ਦੋ ਦੋ ਇੱਕ ਦੀ ਰਹਿ ਗਈ ਇੱਥੇ। ਇਹ ਦੋ
ਪਾਣੀ ਹੈਗਾ ਕਿਸ ਚੀਜ਼ ਦੀ ਲੋੜ ਹੈਗੀ ਮੈਡੀਸਿਨ
ਪਾਣੀ ਹੈਗਾ ਜੀ ਇਸੇ ਚੀਜ਼ ਦੀ ਲੋੜ ਤੁਹਾਡੇ ਦਰਸ਼ਨਾਂ ਦੀ ਲੋੜ ਤੁਸੀਂ ਦਰਸ਼ਨ ਦੇ ਗਏ ਹੋ
ਮੈਡੀਕਲ
ਨਹੀਂ ਨਹੀਂ
ਮੈਂ ਬੜੀ
ਕਿੱਟ ਪਈ ਸਰ
ਮੈਡੀਸਿਨ
ਚਿਰ ਦੀ ਫਰਿਆਦ ਕਰ ਲਿਆ ਰੱਬ ਨੂੰ ਵੀ ਕੁੜੀ
ਮੈਂ
ਨਹੀਂ ਨਹੀਂ ਬਾਬਾ ਜੀ
ਦੀ ਸਭ ਨੂੰ ਮਿਲਣਾ ਆ
ਮੈਂ
ਪਲੀਜ਼ ਸਾਡਾ ਫਰਜ਼ ਹੈਗਾ।
ਨਹੀਂ ਬਹੁਤ ਵਧੀਆ।
ਹਾਂ?
ਬਹੁਤ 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 ਧੰਨਵਾਦ ਤੁਹਾਨੂੰ ਰੱਬ ਤੁਹਾਨੂੰ ਰੱਬ ਵੱਡੀਆਂ ਵੱਡੀਆਂ ਉਮਰਾਂ ਦੇ ਤੇ ਤੁਹਾਡੇ ਵਰਗੇ ਬੱਚੇ ਹੋਰ ਪੈਦਾ ਕਰਨ।
ਨਹੀਂ ਨਹੀਂ ਸਾਡਾ ਫਰਜ਼ ਹੈਗਾ ਜੀ ਬਾਬਾ ਜੀ। ਨਹੀਂ ਨਹੀਂ ਬਟ ਥੈਂਕ ਯੂ ਆਪ ਮੈਂ ਮੇਰੀ ਬਟ ਹੁਣ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਚੱਲ ਪਾਓ ਕੁਛ ਨਹੀਂ ਹੁੰਦਾ ਹੈ ਐਸਐਸਪੀ ਸਾਹਿਬ ਦੀ ਫੋਰਸ ਹੈਗੀ ਹੈ।
ਠੀਕ ਹੈ ਜੀ ਅੱਛਾ ਜੀ
ਕੁਛ ਨਹੀਂ ਹੁੰਦਾ। ਤੇ ਕੋਈ ਲੈ ਜਾਓ ਜੇ ਆਪਾਂ
ਤੁਸੀਂ ਇੱਕ ਅੱਧਾ ਬੰਦਾ ਰਹਿ ਲਓ ਤਾਂ ਜਾ ਕੇ ਜਿਹੜੀ ਲੇਡੀਜ਼ ਹੈ ਜਿਹੜੀਆਂ ਲੇਡੀਜ਼ ਹੈ
ਨਹੀਂ ਸਾਨੂੰ ਸਾਨੂੰ ਕੋਈ ਸਾਨੂੰ ਪਿੱਛੇ ਪਿੱਛੇ ਕੋਈ ਦਿੱਕਤ ਨਹੀਂ ਹੈਗੀ। ਮੇਰੀ ਮੇਰੀ ਬੇਨਤੀ ਹੈ ਵੀ ਪਿੱਛੇ ਤੇ ਨਹੀਂ ਕੋਈ ਦਿੱਕਤ ਹੈਗੀ।
ਨਹੀਂ ਪਿੱਛੇ ਕੋਈ ਨਹੀਂ
ਨਹੀਂ ਪਿੱਛੋਂ ਪਾਣੀ ਪੂਣੀ ਤੇ ਨਹੀਂ ਨਾ ਕੋਈ ਦਿੱਕਤ ਹੈਗੀ। ਨਹੀਂ ਨਹੀਂ ਫਿਰ ਕੋਈ ਗੱਲ ਨਹੀਂ ਕਿ ਪਾਣੀ ਜਿਹੜਾ ਹੈਗਾ ਨਾ ਜੀ ਆਪਣਾ ਮੈਡਮ ਜੀ ਉਹ ਪਾਣੀ ਲੰਘ ਗਿਆ ਆ
ਇਹ ਜ਼ਿਆਦਾ ਦਿਨ ਨਹੀਂ ਆ। ਇਹ ਲੱਤ ਦੋ ਢਾਈ ਫੁੱਟ ਥਾਂ ਉਤਰ ਗਿਆ ਉਦਾਂ ਪਾਣੀ
ਹਾਂ ਉਤਰਿਆ ਹੈ।
ਪਾਣੀ ਉੱਤਰ ਗਿਆ ਸਾਡੀ ਫਸਲ ਹੁਣ ਜਿਹੜੀ ਆ ਜੋ ਕੁਝ ਹੋਣਾ ਸੀ ਹੋ ਗਿਆ। ਸਾਡੇ ਡੰਗਰਾਂ ਵਾਸਤੇ ਜਿਹੜੇ ਡੇਰਿਆਂ ਦੇ ਡੰਗਰ ਗਏ ਆ ਨਾ ਪਿੰਡ ਉਹਨੂੰ ਰਾਸ਼ਨ ਪਾਣੀ ਤੂੜੀ ਤਾੜੀ ਨਹੀਂ ਹੈਗੀ ਅਸੀਂ ਮੈਂ ਵੇਖਣ ਚੱਲਿਆ
ਹਾਂ। ਕਿੰਨੇ ਡੰਗਰ ਹੈਗੇ? ਮੈਂ ਅੱਜ ਵੈਟਨਰੀ ਅਫਸਰ ਵੀ ਨਾਲ ਲੈ ਕੇ ਆਈ ਹਾਂ।
ਲੈ ਲੈ ਹਾਂਜੀ ਨਾਲ ਲਿਖੇ ਲਿਖੇ ਇਹਨਾਂ ਦੇ
ਇਹ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ। ਦੱਸ ਦੋ ਕਿੰਨੇ ਡੰਗਰ ਹੈਗੇ?
ਸਾਡੇ ਉੱਤੇ ਨਾ ਲੰਬੜਦਾਰ ਆ ਉਹਦੇ ਘਰ ਹੀ ਬੰਦੇ ਨਿਰਮਲ ਸਿੰਘ ਤੇ ਆਪਣਾ ਪਰਮਪਾਲ
ਠੀਕ ਹੈ ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ।
ਕੋਈ ਨਹੀਂ ਵੀ will take
ਉਹ ਪਹੁੰਚ ਜਾਣਗੇ ਜਥੇਦਾਰ ਜੀ ਘੰਟੇ ਕੁ ਤੱਕ ਉਹਨਾਂ ਕੋਲ ਸਾਰਾ ਕੁਝ।
ਕੋਈ ਕੋਈ
ਉਹ ਸਾਡੇ ਡੰਗਰ ਉੱਥੇ ਭੁੱਖੇ ਪਏ ਮੈਂ ਤਾਂ ਹੀ ਚੱਲਿਆ ਪਿੰਡ
ਉੱਥੇ ਹੀ ਹੈ
ਕੋਈ ਨਹੀਂ ਕੋਈ ਨਹੀਂ ਕਰ ਦਾਂਗੇ।
ਹਾਂਜੀ ਆਹ ਜਿੰਨੇ ਡੇਰੇ ਆ ਨਾ ਜੀ ਸਾਰਿਆਂ ਦੇ ਡੰਗਰ ਪਿੰਡ ਗਏ ਨੇ।
ਉਹ ਹਾਂਜੀ ਪਿੰਡ ਕਿਹਦੇ ਕੋਲ ਹੈ?
ਯੈਸ
ਪਿੰਡ ਜੱਸੜ ਗੋਬੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ।
ਆਪਾਂ ਉੱਥੇ ਪਹੁੰਚਾ ਦਿੰਨੇ ਹਾਂ, ਕੋਈ ਨਹੀਂ ਤੇ
ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਾਸ਼ਨ ਪਾਣੀ ਮਿਲਦਾ
ਕੋਈ ਗੱਲ ਨਹੀਂ।
ਇੱਥੇ ਕਿਸੇ ਕੋਲ ਪਾਣੀ ਦੀ ਜਾਂ ਮੈਡੀਸਨ ਦੀ ਲੋੜ ਹੈ?
ਮੈਡੀਸਨ ਦੀ ਕਿਸੇ ਦੀ ਜ਼ਰੂਰਤ ਨਹੀਂ
ਰੱਖ ਲਓ ਫਿਰ ਵੀ।
ਰੱਖ ਲਓ।
ਆਹ ਜਿਹੜੇ ਆਹ ਜਿਹੜੇ ਡੇਰੇ ਆ ਨਾ ਲਾਗੇ
ਬਾਬਾ ਜੀ
ਕਿੱਟ ਦੇ ਦੋ
ਇੱਥੇ ਔਰਤਾਂ ਸਾਰੀਆਂ ਪਿੰਡ ਚਲੇ ਗਈਆਂ ਨੇ।
ਰੱਖ ਲਓ।
ਅੱਛਾ
ਬਾਬਾ ਜੀ ਰੱਖ ਲਓ ਕਿਸੇ ਨੇ ਜ਼ਰੂਰਤ ਪੈ ਜੂਗੀ।
ਇਹ ਇਹ ਜੇ ਹਾਂ।
ਕੀ ਰਹੀ ਵੀ
ਮੈਡੀਕਲ
ਹੈਲੋ।
ਨਾਲੇ ਚੋਰਾਂ ਦਾ ਵੀ
ਇਹਨਾਂ ਦੇ ਘਰ ਤੋਂ ਪਾਣੀ
ਹੋ ਗਿਆ
ਪਾਣੀ
ਇਹਨਾਂ ਦੇ ਘਰੋਂ ਮੇਨ ਖਤਰਾ ਚੋਰਾਂ ਦਾ ਆ।
ਜੀ ਠੀਕ ਹੋ?
ਇੱਕ ਮਿੰਟ ਧੰਨਵਾਦ ਅਸੀਂ
ਠੀਕ ਹੋ ਆਂਟੀ ਹਾਂਜੀ ਠੀਕ ਠਾਕ ਠੀਕ ਹੈ।
ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ।
ਨਹੀਂ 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 ਬਸ ਜੀ ਆਪਣੇ ਸਾਡੀ
ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ।
ਇਹਨੇ ਸਾਰੇ ਦਰਿਆ ਦੇ ਉੱਤੇ ਫੇਰੇ ਨੇ ਪਹਿਲੇ ਬੰਦੇ ਨੇ ਅਸੀਂ ਅਸੀਂ
ਰੋਟੀ
ਤੁਸੀਂ ਠੀਕ
ਸਾਡੇ ਮਨ ਦੇ ਵਿੱਚ
ਜਥੇਦਾਰ ਜੀ।
ਕੋਈ ਦਵਾਈ ਬਲੱਡ ਪ੍ਰੈਸ਼ਰ ਬਲੱਡ ਪ੍ਰੈਸ਼ਰ ਦਾ
ਸਰ ਜੀ ਸਰ ਜੀ ਸਾਡੇ ਮਨ ਦੇ ਵਿੱਚ ਨਾ ਬੇਟਾ ਬੇਟਾ ਜੀ ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੀ ਤੁਹਾਡਾ ਡੀਸੀ ਸਾਹਿਬ ਦੇ ਦਰਸ਼ਨ ਕਰਦੇ
ਦੇ ਨਾਲ ਖੱਬੇ ਹੱਥ।
ਸਾਡੇ ਬੱਚੇ ਨੇ ਬਾਹਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ ਉਹ ਵੀ ਲੇਡੀ ਹੈ ਤੇ ਦਰਿਆਵਾਂ ਦੇ ਪਿੰਡੇ ਤੋਂ ਡਰਨ ਦੇ ਬੱਚੇ ਸਾਡੇ
ਰਾਣੀ ਇੱਧਰ ਉਹ ਡੱਬਾ ਪਿਆ ਉਹ ਦੇਖੋ ਡੱਬਾ ਬਰਾਊਨ ਜਿਹਾ ਜਿਹੜਾ ਚੱਕ ਕੇ ਖਾ ਰਿਹਾ ਸੀ। ਉਹਦੇ ਚ ਇੱਕ ਇੱਕ ਫੜਾ ਦੋ ਲਿਫਾਫੇ ਚ।
ਦੇਖੋ ਅਸੀਂ ਤੁਹਾਡੇ ਨਾਲ ਹੈਗੇ ਬਹੁਤ
ਆ ਹਾਂ ਇੱਕ ਫੜਾ ਦਿਓ।
ਅਸੀਂ ਅਸੀਂ ਫਾਂਸੀ ਦਾ ਹੜ ਵੇਖਿਆ ਜੀ ਜੰਨੇ ਵਿੱਚ ਵੇਖਿਆ ਪਰ ਕੋਈ ਤਲੈਣੇ ਦੀ ਕਦੀ ਕੋਈ ਨਹੀਂ ਆਇਆ ਆ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡਏ ਆ।
ਨਹੀਂ ਨਹੀਂ ਦੇਖੋ ਐਸਐਸਪੀ ਸਾਹਿਬ ਦੀ ਬੀਪੀ ਦੀ ਗੋਲੀ ਚਾਹੀਦੀ ਹੈ।